Sultanpur Lodhi ਤੋਂ ਬਾਰਾਤ ਰੂਪੀ ਨਗਰ ਕੀਰਤਨ ਵੀ ਰਵਾਨਾ ਹੋਇਆ ਸੀ, ਜੋ ਕਿ ਦੇਰ ਰਾਤ Batala Nagar ਦੇ ਵਿੱਚ ਪਹੁੰਚਿਆ ਤੇ ਅੱਜ ਵਿਆਹ ਪੁਰਬ ਨੂੰ ਲੈ ਕੇ ਮਹਾਨ ਨਗਰ ਕੀਰਤਨ Batala ਦੇ ਵਿੱਚ ਸਜਾਇਆ ਜਾ ਰਿਹਾ ਹੈ। ਨਗਰ ਕੀਰਤਨ ਦੀਆਂ ਤਿਆਰੀਆਂ ਦੇ ਵਿੱਚ ਪੂਰੇ ਬਟਾਲਾ ਅਤੇ ਨਜ਼ਦੀਕੀ ਪਿੰਡਾਂ ਦੇ ਲੋਕ ਜੁਟੇ ਹੋਏ ਨੇ। ਉੱਥੇ ਹੀ ਪਿੰਡ ਸਰਵਾਲੀ ਦੇ ਵਿੱਚ ਚੱਲ ਰਹੇ ਮਾਤਾ ਸੁਲੱਖਣੀ ਭਲਾਈ ਕੇਂਦਰ ਦੇ ਵੱਲੋਂ ਵੀ Guru Nanak Dev ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਤੇ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਦੇ ਲਈ ਕੁਇੰਟਲਾਂ ਦੇ ਹਿਸਾਬ ਦੇ ਨਾਲ ਲੱਡੂਆਂ ਦਾ ਪ੍ਰਸ਼ਾਦ ਤਿਆਰ ਕੀਤਾ ਗਿਆ ਹੈ। ਦੱਸ ਦਈਏ ਕਿ ਖਾਸ ਗੱਲ ਇਹ ਹੈ ਕਿ ਇਸ ਨਿਸ਼ਕਾਮ ਸੇਵਾ ਦੇ ਰਹੇ ਭਲਾਈ ਕੇਂਦਰ ਦੇ ਵਿੱਚ ਸਿਖਲਾਈ ਲੈ ਰਹੀਆਂ ਧੀਆਂ ਦੇ ਵੱਲੋਂ ਆਪ ਇਸ ਪ੍ਰਸ਼ਾਦ ਨੂੰ ਤਿਆਰ ਕਰਨ ਤੋਂ ਲੈ ਕੇ ਪੈਕਿੰਗ ਕਰਕੇ ਅੱਗੇ ਸੰਗਤ ਨੂੰ ਵੰਡਣ ਤੱਕ ਦੀ ਜ਼ਿੰਮੇਵਾਰੀ ਲਈ ਗਈ ਹੈ।
ਅਤੇ ਇਹ ਜੋ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ, ਜੋ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਸੀਸਾਂ ਦਾ ਸਦਕਾ ਪਿੰਡ ਸਰਵਾਲੀ ਦੇ ਵਿੱਚ ਦਾਸ ਦੀ ਝੋਲੀ ਵਿੱਚ ਮਹਾਂਪੁਰਸ਼ਾਂ ਵੱਲੋਂ ਇਸ ਭਲਾਈ ਕੇਂਦਰ ਦੀ ਸੇਵਾ ਹੈ। ਇਸ ਭਲਾਈ ਕੇਂਦਰ ਦੇ ਵਿੱਚ 4 ਯੂਨਿਟ ਚੱਲਦੇ ਨੇ। ਪਹਿਲਾ ਯੂਨਿਟ ਹੈਗਾ ਕੰਪਿਊਟਰ ਅਕੈਡਮੀ, ਜੋ ਕਿ ਨਿਸ਼ਕਾਮ ਹੈ। ਦੂਜਾ ਯੂਨਿਟ ਹੈਗਾ ਸਿਲਾਈ ਕਢਾਈ ਦਾ, ਜੋ ਕਿ ਨਿਸ਼ਕਾਮ ਹੈ। ਤੀਜਾ ਯੂਨਿਟ ਹੈਗਾ ਇੰਗਲਿਸ਼ ਸਪੀਕਿੰਗ ਦਾ, ਜੋ ਕਿ ਨਿਸ਼ਕਾਮ ਹੈ। ਚੌਥਾ ਯੂਨਿਟ ਇੱਥੇ ਬੱਚਿਆਂ ਨੂੰ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ। 40 ਤੋਂ 50 ਬੱਚੇ ਹਰ ਰੋਜ਼ ਕੀਰਤਨ ਦੀ ਇੱਥੇ ਸਿਖਲਾਈ ਲੈਂਦੇ ਨੇ। ਇਹ ਜੋ ਸਾਰੇ ਜੋ ਵੀ ਯੂਨਿਟ ਇੱਥੇ ਚੱਲ ਰਹੇ ਨੇ, ਇਹ ਸਭ ਯੂਨਿਟ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਸੀਸਾਂ ਦਾ ਸਦਕਾ ਨਿਸ਼ਕਾਮ ਰੂਪ ਵਿੱਚ ਕੋਈ ਫੀਸ ਨਹੀਂ ਲਈ ਜਾਂਦੀ। ਔਰ ਜੇ ਉਹ ਲੱਡੂ ਤਿਆਰ ਕੀਤੇ ਗਏ ਨੇ, ਮਾਤਾ ਸੁਲੱਖਣੀ ਜੀ ਤੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਤਿਆਰ ਕੀਤੇ ਗਏ ਨੇ। ਇਹ ਹਰ ਸਾਲ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀਆਂ ਅਸੀਸਾਂ ਦਾ ਸਦਕਾ ਇਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਤੇ ਇਹ ਜੋ ਪ੍ਰਸ਼ਾਦ ਬੱਚੀਆਂ ਨੇ ਸਾਰੀਆਂ ਨੇ ਇਹ ਪੈਕਿੰਗ ਕੀਤੀ ਹੁੰਦੀ ਆ। ਪੈਕਿੰਗ ਕਰਕੇ ਥੋੜ੍ਹੀ ਜਿਹੀ ਅੱਗੇ ਜਾ ਕੇ ਇੱਕ ਆਪਾਂ ਸਟਾਲ ਲਾਇਆ ਹੁੰਦਾ, ਜੋ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੇ ਤਹਿਤ ਚੱਲਦਾ ਹੈ। ਉੱਥੇ ਇਹ ਸਾਰੀ ਸੰਗਤ ਨੂੰ ਇਹ ਪ੍ਰਸ਼ਾਦ ਜਿਹੜਾ ਵਾ ਇੱਕ ਇੱਕ ਕਰਕੇ, ਦੋ ਦੋ ਕਰਕੇ ਦਿੱਤਾ ਜਾਣਾ ਹੈ। ਤੇ ਇਹ ਨਾਲ ਹੀ ਨਗਰ ਕੀਰਤਨ ਦਾ ਜਿਹੜਾ ਹੈ ਸਵਾਗਤ।